ਤੇ ਜਾਣ ਆ ਜ ਮੈਨੂੰ ਸਵਾਲ ਕਰ ਦੇਣਾ 14 ਚ ਵੋਟ ਪਾਈ ਤੁਸੀਂ ਇਸ ਕਰਕੇ ਵੀ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਦੇ ਸੀ ਅਸੀਂ ਵੋਟ ਪਾਈ 19 ਤੁਸੀਂ ਆਜ਼ਾਦ ਖੜੇ ਤੁਸੀਂ ਹਾਰ ਗਏ ਬਿਲਕੁਲ ਬੜੀਆਂ ਵੀਡੀਓ ਨੇ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਿਆ ਐਸਾ ਕੀ ਹੋ ਗਿਆ ਵੀ ਬਦਲ ਗਿਆ ਮੋਤੀ ਨਹੀਂ ਮੈਂ ਮੰਨ ਗਿਆ ਸਾਰੇ ਸਾਰੇ ਮੁਲਕ ਫਿਰਕਾ ਪ੍ਰਸਤੀ ਬੈਲਦਾ ਮਤਲਬ ਹਿੰਦੂ ਮੁਸਲਮਾਨ ਦਾ ਰੌਲਾ ਪਾਇਆ ਜਾ ਰਿਹਾ ਮੁਲਕ ਦੇ ਮਤਲਬ ਸਾਡਾ ਭਰੋਸਾ ਕੀ ਸੀ ਤੁਸੀਂ ਪਾਰਟੀ ਬਦਲ ਲਈ ਸਾਡਾ ਪਰੋਸਾ ਕਿਥੇ ਗਿਆ ਉਹ ਚਲੋ ਦੂਜੀ ਬੇਨਤੀ ਛੋਟੀ ਜੀ ਇੱਕ ਛੋਟੀ ਜੀ ਬੇਨਤੀ ਛੋਟੀ ਜੀ ਬੇਨਤੀ ਉਹ ਖੜ ਜਾ ਭਾਈ ਐਡਾ ਕਾਲਾ ਨਾ ਬਹਿ ਖੜ ਜਾ ਗਾਂਧੀ ਸਾਹਿਬ ਮੈਂ ਵੀ ਦੂਜੀ ਬੇਨਤੀ 84 ਸਾਡੇ ਸਿੱਖਾਂ ਦਾ ਘਾਣ ਹੋਇਆ ਸੱਜਣ ਕੁਮਾਰ ਟਾ ਟੈਲਰ ਵਰਗਿਆਂ ਨੇ ਕੀਤਾ ਤੁਸੀਂ ਆ ਗਏ ਹੋ ਕਿ ਤੁਸੀਂ ਸਾਡਾ ਸਾਥ ਦਿਓਗੇ ਸਾਨੂੰ ਇਨਸਾਫ ਦਿਵਾਓਗੇ ਤੁਸੀਂ ਛੱਡੋ ਆ ਰਸਸ ਤੁਸੀਂ ਸਿੱਖਾਂ ਨੂੰ ਇਨਸਾਫ ਦਿਵਾਓਗੇ ਤੁਸੀਂ ਸਿੱਖਾਂ ਨੂੰ ਇਨਸਾਫ ਤੁਸੀਂ ਸਿੱਖਾਂ ਨੂੰ ਆਵਾਜ਼ ਦਿਵਾਓਗੇ ਭਾਈ ਕੰਮ ਨੀ ਵਿਗੜਾ ਨੀ ਮਾਰਨਾ ਭਰਾ ਨੂੰ ਤੁਹਾਡਾ ਧੱਕਾਗਾ ਮਾਰਦਾ ਧੱਕਾ ਨਹੀਂ ਮਾਰਦਾ